ਹੁਣ ਜਮਾਂ ਹੀ ਜਮਾਂ ਹੀ ਨਜ਼ਰ ਨੇ ਸਾਨੂੰ ਪੱਟਤਾ।
ਕਿਵੇਂ ਮੌਤ ਹੋਈ, ਕਿਵੇਂ ਪਤਾ ਲੱਗਾ ਤੁਹਾਨੂੰ?
ਮੌਤ ਦਾ ਤਾਂ ਸਾਨੂੰ ਖਬਰ ਹੀ ਆਈ ਹੈ ਜੀ, ਆ ਫੋਨਾਂ 'ਤੇ ਹੀ ਦੱਸਿਆ ਵੀ ਅਟੈਕ ਦੀ ਹੋ ਗਈ, ਬਿਮਾਰ ਹੋ ਗਿਆ ਵੀ ਇਸ ਕਰਕੇ ਉਹਨੂੰ ਹਸਪਤਾਲ ਲੈ ਗਏ। ਅਤੇ ਸਵੇਰੋਂ ਜਦੋਂ ਮੇਰੀ ਭੈਣ ਬਾਹਰ ਆ, ਉਹਨੇ ਮੈਨੂੰ ਫੋਨ ਕਰਿਆ, ਕਹਿੰਦੀ ਵੀ ਆਪਾਂ ਤਾਂ ਪੱਟੇ ਗਏ। ਫਿਰ ਉੱਥੋਂ ਫਿਰ ਇਹਨੂੰ ਆ ਕੇ ਮੈਂ ਆਪਦੇ ਵੱਡੇ ਭਰਾ ਨੂੰ ਮੈਂ ਹੀ ਆ ਕੇ ਦੱਸਿਆ।
ਕੀ ਕਰਦਾ ਕੀ ਸੀ ਅਮਰਪ੍ਰੀਤ?
ਅਮਰਪ੍ਰੀਤ ਕਬੱਡੀ ਖੇਡਦਾ ਸੀਗਾ ਜੀ, ਪਹਿਲਾਂ ਵੀ ਇੱਥੇ ਖੇਡਦਾ ਸੀਗਾ। ਹੁਣ ਉਹ ਵਿਆਹ ਕਰਾ ਕੇ ਫਿਰ ਬੇਸ 'ਤੇ ਗਿਆ ਸੀਗਾ ਅਤੇ ਹੁਣ ਉੱਥੇ ਜਾ ਕੇ ਵੀ ਕਬੱਡੀ ਖੇਡਣੀ ਸੀ। ਉਹਦਾ ਮਾਮਾ ਉੱਥੇ ਸੀਗਾ, ਉਹਨੇ ਸੱਦਿਆ ਸੀਗਾ ਉੱਥੇ ਵੀ ਨਾਲ ਆ ਜਾ ਹੁਣ ਤੈਨੂੰ ਅਤੇ ਆਪਾਂ ਵੀ ਤੈਨੂੰ ਕਬੱਡੀ ਖੇਡ ਕੇ ਫਿਰ ਗਾਂਹ ਦੀ ਗਾਂਹ ਲੈ ਜਾਊਂਗਾ।
ਕਿੰਨੇ ਚਿਰ ਪਹਿਲਾਂ ਗਿਆ ਸੀ ਇੱਥੋਂ?
ਇੱਥੋਂ ਇੱਕ ਮਹੀਨਾ ਪਹਿਲਾਂ ਗਿਆ ਜੀ ਇਹ।
ਕਿਵੇਂ ਦੇਖਦੇ ਹੋ ਅੱਜ ਕੱਲ੍ਹ ਜਿਹੜੇ ਬੱਚੇ ਨੇ, ਮਾਂ ਪਿਓ ਮਸਾਂ ਪਾਲ ਕੇ ਜਿਹੜਾ ਬਾਹਰ ਭੇਜਦੇ ਨੇ ਤੇ ਬਾਹਰ।
ਦੇ ਪ੍ਰਸਿੱਧ ਕਬੱਡੀ ਖਿਡਾਰੀ ਅਮਰਪ੍ਰੀਤ ਸਿੰਘ ਅਮਰੀ ਦਾ ਕੈਨੇਡਾ ਵਿਖੇ ਦਿਲ।